ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਪਨੀਰ ਦੀ ਭੁਰਜੀ, ਸਿੰਪਲ, ਈਜ਼ੀ ਤੇ ਬਹੁਤ ਹੀ ਸਵਾਦਿਸ਼ਟ, ਜਿਹਨੂੰ ਕਿ ਤੁਸੀਂ ਘਰ ਦੇ ਵਿੱਚ ਬੜੇ ਆਸਾਨ ਤਰੀਕੇ ਨਾਲ ਬਣਾ ਸਕਦੇ ਆ ਤੇ ਇਹਨੂੰ ਬੱਚਾ ਬੱਚਾ ਵੀ ਟਰਾਈ ਕਰ ਸਕਦਾ। ਆਓ ਤੁਹਾਨੂੰ ਦਿਖਾਵਾਂ ਕਿੱਦਾਂ ਬਣਦੀ ਹੈ ਤੇ ਇਹਦੇ ਵਿੱਚ ਕੀ ਕੁਛ ਚੀਜ਼ਾਂ ਪੈਣਗੀਆਂ। ਵਿੱਚ ਆਪਾਂ ਪਾਵਾਂਗੇ ਜੀ ਦੋ ਪਿਆਜ਼, ਇੱਕ ਟਮਾਟਰ, ਥੋੜ੍ਹੇ ਜਿਹੇ ਲਸਣ ਫਲੇਵਰ ਲਈ, ਕਿਉਂਕਿ ਗਾਰਲਿਕ ਦਾ ਫਲੇਵਰ ਬਹੁਤ ਵਧੀਆ ਨਿਕਲ ਕੇ ਆਉਂਦਾ। ਜੇ ਤੁਸੀਂ ਥੋੜ੍ਹਾ ਜਿਹਾ ਸਪਾਈਸੀ ਕਰਨਾ ਹੈ ਨਾ, ਤੇ ਤੁਸੀਂ ਇਹਦੇ ਵਿੱਚ ਗ੍ਰੀਨ ਚਿਲੀਜ਼ ਪਾ ਸਕਦੇ ਆ। ਮੈਂ ਨੋਰਮਲ ਰੱਖੂੰਗਾ ਆਪਦੇ ਟੇਸਟ ਦੇ ਹਿਸਾਬ ਨਾਲ, ਤਾਂਹੀਓ ਮੈਂ ਗ੍ਰੀਨ ਚਿਲੀਜ਼ ਸਕਿਪ ਕਰ ਰਿਹਾ। ਤੇ ਕੁਝ ਕੁ ਮਸਾਲੇ। ਹੁਣ ਆਪਾਂ ਆਪਦੀ ਰੈਸਪੀ ਲਈ ਮਸਾਲੇ ਲਵਾਂਗੇ। ਮਸਾਲਿਆਂ ਲਈ ਆਪਾਂ ਆਹ ਵਾਲਾ ਚਮਚਾ ਯੂਜ਼ ਕਰਨਾ, ਠੀਕ ਹੈ। ਇਹਨੂੰ ਧਿਆਨ ਨਾਲ ਦੇਖ ਲਓ, ਇਹਦਾ ਸਾਈਜ਼ ਦੇਖ ਲਓ। ਆਹ ਵਾਲਾ ਚਮਚਾ ਯੂਜ਼ ਹੋਣਾ ਹਮੇਸ਼ਾ। ਜੇ ਤੁਸੀਂ ਆਪਦੀ ਹਰ ਰੈਸਿਪੀ ਨੂੰ ਸਵਾਦ ਬਣਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਆਹੀ ਸਾਈਜ਼ ਦਾ ਆਹ ਸਪੂਨ ਯੂਜ਼ ਕਰਨਾ ਪੈਣਾ। ਆਪਾਂ ਸਿਰਫ ਇੰਨੀ ਇੰਨੀ ਕੁਆਂਟਿਟੀ ਹੀ ਲੈਣੀ ਆ, ਅੱਧੇ ਹਾਫ ਸਪੂਨ ਦਾ ਵੀ ਹਾਫ ਲੈਣਾ ਆਪਾਂ। ਜੇ ਆਪਾਂ ਅੱਧਾ ਕਿਲੋ ਬਣਾਉਂਦੇ, ਫਿਰ ਆਪਾਂ ਅੱਧਾ ਚਮਚੇ ਦੇ ਨੇੜੇ ਤੇੜੇ ਆਪਾਂ ਪਾਉਣਾ ਸੀਗਾ ਇਹਦੇ ਵਿੱਚ ਆਪਦੇ ਮਸਾਲੇ। ਪਰ ਹੁਣ ਆਪਾਂ 250 ਗ੍ਰਾਮ ਬਣਾ ਰਹੇ ਹਾਂ ਤੇ ਹਾਫ ਤੋਂ ਵੀ ਹਾਫ ਟੇਬਲ ਸਪੂਨ ਆਪਾਂ ਇਹਦੇ ਵਿੱਚ ਆਪਦੇ ਮਸਾਲਿਆਂ ਦਾ ਪਾਉਣਾ। ਇੰਨਾ ਹੀ ਮੈਂ ਨਮਕ ਲਿੱਤਾ, ਇੰਨਾ ਹੀ ਹੁਣ ਮੈਂ ਬਲੈਕ ਪੈਪਰ ਲਊਂਗਾ ਪਾਉਣਾ। ਆਪਾਂ ਬਾਹਲੀ ਸਪਾਈਸੀ ਨਹੀਂ ਰੱਖਣੀ। ਜੇ ਮੈਂ ਸਪਾਈਸੀ ਰੱਖਦਾ, ਫਿਰ ਮੈਂ ਇਹਦੇ ਵਿੱਚ ਪਾਉਂਦਾ ਹਰੀਆਂ ਮਿਰਚਾਂ ਤੇ ਰੈੱਡ ਚਿਲੀ ਪਾਊਡਰ ਵੀ ਪਾਉਣਾ ਸੀ। ਉਹ ਤੁਸੀਂ ਆਪਦਾ ਦੇਖ ਲਿਓ ਵੀ ਤੁਸੀਂ ਜੇ ਸਪਾਈਸੀ ਰੱਖਣੀ ਆ ਤਾਂ ਇਹ ਦੋਵੇਂ ਚੀਜ਼ਾਂ ਤੁਸੀਂ ਐਡ ਕਰ ਸਕਦੇ ਆ। ਆਪਾਂ ਬਿਲਕੁਲ ਨੋਰਮਲ ਰੱਖਾਂਗੇ, ਉਹਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਜੋ ਵੀ ਆਪਾਂ ਚੀਜ਼ ਬਣਾਵਾਂਗੇ, ਪ੍ਰੋਪਰ ਤੁਹਾਨੂੰ ਉਹਦੇ ਵਿੱਚ ਫਲੇਵਰ ਮਿਲੂਗਾ। ਚੈੱਕ ਕਰੋ ਜੀ, ਮਸਾਲਿਆਂ ਦੇ ਵਿੱਚ ਸਿਰਫ ਆਪਾਂ ਇੰਨੀਆਂ ਚੀਜ਼ਾਂ ਹੀ ਲੈਣੀਆਂ ਜੇ ਆਪਾਂ ਬਿਲਕੁਲ ਨੋਰਮਲ ਰੱਖਣਾ ਇਹਦਾ ਟੇਸਟ। ਜੇ ਸਪਾਈਸੀ ਰੱਖਣਾ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਲਿਓ, ਰੈੱਡ ਚਿੱਲੀ ਪਾਊਡਰ ਐਡ ਕਰ ਲਿਓ, ਉਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਗੈਸ ਔਨ ਕਰੋ, ਪੈਨ ਰੱਖੋ, ਤੇਲ ਚੱਕੋ। ਜਾਂ ਤਾਂ ਤੁਸੀਂ ਇਹਦੇ ਵਿੱਚ ਰਿਫਾਇੰਡ ਯੂਜ਼ ਕਰ ਸਕਦੇ ਆ ਜਾਂ ਤਾਂ ਤੁਸੀਂ ਸਰ੍ਹੋਂ ਦਾ ਤੇਲ ਯੂਜ਼ ਕਰ ਸਕਦੇ ਆ। ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਿਹਾ ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਆਪਣਾ ਜਿਹੜਾ ਆਪਣੀ ਰੈਸਿਪੀ ਆ ਉਹ ਪੂਰੀ ਬੈਸਟ ਬਣੂਗੀ। ਇੰਡੀਅਨ ਫੂਡ ਹਮੇਸ਼ਾ ਸਰਸੋਂ ਦੇ ਤੇਲ ਦੇ ਵਿੱਚ ਹੀ ਬੈਸਟ ਬਣਦਾ।
ਤੁਸੀਂ ਆਪਦੇ ਅਕੋਰਡਿੰਗ ਇਹਦੇ ਵਿੱਚ ਆਇਲ ਐਡ ਕਰ ਸਕਦੇ ਹੋ। ਮੈਨੂੰ ਇੰਨਾ ਕੁ ਆਇਲ ਇਹਦੇ ਵਿੱਚ ਇਨਫ ਲੱਗਿਆ। ਜੇ ਆਪਾਂ ਇਸ ਤੋਂ ਘੱਟ ਰੱਖਾਂਗੇ, ਫਿਰ ਥੋੜ੍ਹੀ ਡਰਾਈ ਜਿਹੀ ਬਣ ਜੂਗੀ, ਸੁੱਕੀ ਸੁੱਕੀ ਜਿਹੀ ਬਣ ਜੂਗੀ। ਆਇਲ ਗਰਮ ਹੋਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਐਡ ਕਰਨੇ ਆ ਗਾਰਲਿਕ। ਫਿਰ ਤੁਸੀਂ ਬਾਕੀ ਚੀਜ਼ਾਂ ਵੀ ਐਡ ਕਰ ਦੇਣੀਆਂ। ਲਾਈਟ ਬਰਾਊਨ ਹੋਣ ਤੱਕ, ਜਦੋਂ ਤੁਹਾਡੇ ਪਿਆਜ਼ ਲਾਈਟ ਬਰਾਊਨ ਨਹੀਂ ਹੋ ਜਾਂਦੇ, ਓਨਾ ਟਾਈਮ ਤੁਸੀਂ ਇਹਨੂੰ ਸੇਕਾ ਲਵਾਉਣਾ। ਉਹਦੇ ਵਿੱਚ 5-7 ਕੁ ਮਿੰਟ ਲੱਗਣਗੇ। ਜਦੋਂ ਇਹ ਲਾਈਟ ਬਰਾਊਨ ਹੋ ਗਏ, ਫਿਰ ਤੁਸੀਂ ਆਪਦੇ ਮਸਾਲੇ ਐਡ ਕਰਨੇ ਆ, ਠੀਕ ਆ ਜੀ। ਆਉਣ ਤੋਂ ਬਾਅਦ ਪਨੀਰ ਨੂੰ ਤੁਸੀਂ ਆਪਦੇ ਹੱਥ ਨਾਲ ਮੈਸ਼ ਕਰਨਾ। ਜਦੋਂ ਇਸ ਸਟੇਜ 'ਤੇ ਤੁਹਾਡਾ ਮਸਾਲਾ ਆ ਜੇ, ਠੀਕ ਹੈ, ਪਿਆਜ਼ ਥੋੜ੍ਹੇ ਥੋੜ੍ਹੇ ਬਰਾਊਨ ਹੋਣੇ ਸ਼ੁਰੂ ਹੋ ਜਾਣ, ਗੋਲਡਨ ਬਰਾਊਨ ਹੋਣੇ ਸ਼ੁਰੂ ਹੋ ਜਾਣ, ਫਿਰ ਤੁਸੀਂ ਆਪਦਾ ਮਸਾਲਾ ਇਹਦੇ ਵਿੱਚ ਐਡ ਕਰ ਦੇਣਾ। ਕਲਰ ਲਈ ਤੁਸੀਂ ਐਡ ਕਰ ਸਕਦੇ ਆ ਥੋੜ੍ਹੀ ਜਿਹੀ ਦੇਗੀ ਮਿਰਚ। ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ ਐਡ ਕਰ ਰਿਹਾ, ਠੀਕ ਆ। ਤੁਸੀਂ ਪਨੀਰ ਨੂੰ ਇੱਦਾਂ ਮੈਸ਼ ਕਰ ਲੈਣਾ, ਠੀਕ ਆ, ਵਧੀਆ ਚੰਗੀ ਤਰ੍ਹਾਂ ਕਰ ਲੈਣਾ ਮੈਸ਼। ਲਓ ਜੀ, ਆਪਣੀ ਭੁਰਜੀ ਬਣ ਕੇ ਤਿਆਰ ਆ। 5 ਕੁ ਮਿੰਟ ਤੁਸੀਂ ਸੇਕਾ ਲਵਾ ਲੈਣਾ, ਠੀਕ ਆ। ਹਾਈ ਫਲੇਮ 'ਤੇ ਕਰਕੇ, ਹਾਈ ਕਰ ਦਿਓ, ਮੀਡੀਅਮ ਕਰ ਦਿਓ, ਜਿਵੇਂ ਮਰਜ਼ੀ ਕਰ ਦਿਓ, ਤੁਹਾਡੀ ਮਰਜ਼ੀ। ਥੋੜ੍ਹਾ ਜਿਹਾ ਸੇਕ ਲਵਾ ਕੇ ਇਹਨੂੰ ਮਸਾਲੇ ਅਤੇ ਜੋ ਵੀ ਆਪਾਂ ਇਹਦੇ ਵਿੱਚ ਚੀਜ਼ਾਂ ਪਾਈਆਂ, ਇਹਦੇ ਵਿੱਚ ਅਬਜ਼ੋਰਬ ਹੋ ਜਾਣ, ਪੱਕ ਜਾਣ ਅਤੇ ਉਸ ਤੋਂ ਬਾਅਦ ਆਰਾਮ ਨਾਲ ਖਾਇਓ। ਲਓ ਜੀ, ਆਪਣੀ ਪਨੀਰ ਦੀ ਭੁਰਜੀ ਹੁਣ ਬਣ ਕੇ ਰੈਡੀ ਆ। ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਹੈ। ਬਹੁਤ ਘੈਂਟ। ਦੇਖੋ, ਮੈਂ ਫੁਕਰੀ ਨਹੀਂ ਮਾਰਦਾ ਆਪਦੀ ਬਣਾਈ ਚੀਜ਼ ਦੀ, ਠੀਕ ਆ। ਇਹ ਨਹੀਂ ਵੀ ਮੈਂ ਬਣਾਈ ਆ ਅਤੇ ਮੈਨੂੰ ਸਵਾਦ ਹੀ ਲੱਗੂਗੀ। ਸੱਚ ਮੰਨਿਓ, ਬਹੁਤ ਸਵਾਦ ਆ। ਜੇ ਤੁਸੀਂ ਸਾਰੇ ਚਾਹੁੰਦੇ ਆ ਵੀ ਅਸੀਂ ਭੁੱਖੇ ਨਾ ਰਹੀਏ, ਤਾਂ ਤੁਸੀਂ ਆਪਦੇ ਭਰਾ ਦੀਆਂ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਰੈਸਿਪੀਜ਼ ਦੇ ਨਾਲ।